ਮੈਨੂੰ ਤੇ Bhagwant Mann ਇਹੀ ਦੱਸ ਦੇਣ, ਕਿਸੇ ਮੁਰਗੀ ਦਾ ਵੀ ਕੋਈ ਅਜੇ ਤੱਕ ਮੁਆਵਜ਼ਾ ਦਿੱਤਾ ਕਿ ਨਹੀਂ ਦਿੱਤਾ? ਬਾਕੀ ਤੇ ਚੀਜ਼ਾਂ ਦੂਰ ਦੀਆਂ ਰਹਿ ਗਈਆਂ। ਇਹ ਸਰਕਾਰ ਜਿਹੜੀ ਹੈਗੀ ਹੈ, ਮੁਲਾਜ਼ਮਾਂ ਨਾਲ ਤੁਸੀਂ ਆਪਾਂ ਦੇਖ ਰਹੇ ਹਾਂ ਕਿਸ ਤਰੀਕੇ ਨਾਲ ਵਾਅਦੇ ਕੀਤੇ ਸਨ। ਜਿਹੜਾ ਜਾਂਦਾ ਉਹਨੂੰ ਲੋਲੀਪੌਪ ਦੇ ਦਿੰਦਾ ਔਰ ਲੋਲੀਪੌਪ ਦੇ ਕੇ ਮੁੜ ਕੇ ਉਹਦੀ ਹਾਲ ਨਹੀਂ ਪੁੱਛਦਾ। ਅੱਜ ਸਾਰਾ ਮੁਲਾਜ਼ਮ ਵਰਗ ਜਿਹੜਾ ਹੈਗਾ ਵਾ ਹੜਤਾਲ 'ਤੇ ਬੈਠਾ। ਬੇਰੁਜ਼ਗਾਰ ਸ਼ਿਕਸ਼ਕ ਜਿਹੜੇ ਹੈਗੇ ਨੇ, ਜਿਨ੍ਹਾਂ ਨਾਲ ਇਹਨਾਂ ਵਾਅਦਾ ਕੀਤਾ ਸੀਗਾ, ਔਰ ਇੱਕ ਨੂੰ ਤਾਂ ਕੇਜਰੀਵਾਲ ਨੇ ਟੈਂਕੀ ਤੋਂ ਉਤਾਰ ਕੇ ਆਪਣੀ ਭੈਣ ਬਣਾਇਆ ਸੀਗਾ, ਅੱਜ ਉਹ ਫੇਰ ਵਿਚਾਰੇ ਡਾਂਗਾਂ ਖਾ ਰਹੇ ਨੇ ਪੁਲਿਸ ਦੀਆਂ। ਚੁਣਾਵ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਸਨ, ਸਾਡੀ ਸਰਕਾਰ ਆ ਜਾਏਗੀ, ਕਿਸੇ ਨੂੰ ਟੈਂਕੀ 'ਤੇ ਨਹੀਂ ਚੜ੍ਹਨਾ ਪਊਗਾ, ਕਿਸੇ ਨੂੰ ਧਰਨਾ ਨਹੀਂ ਦੇਣਾ ਪਊਗਾ, ਕਿਸੇ ਨੂੰ ਲਾਠੀਆਂ ਨਹੀਂ ਪੈਣਗੀਆਂ। ਔਰ ਪਹਿਲੇ ਨਾਲੋਂ ਵੀ ਜ਼ਿਆਦਾ ਦੁਰਗਤੀ ਜਿਹੜੀ ਹੈਗੀ ਹੈ ਉਹਨਾਂ ਭੈਣ ਭਰਾਵਾਂ ਦੀ ਹੋ ਰਹੀ ਹੈ ਜਿਨ੍ਹਾਂ ਨਾਲ ਇਹਨੇ ਝੂਠੇ ਵਾਅਦੇ ਕੀਤੇ। ਸੋ ਲੈ ਦੇ ਕੇ ਦੋ ਹਜ਼ਾਰ ਤੇਈ ਦੇ ਸਾਲ ਦੇ ਵਿੱਚ ਸਵਾਏ ਪੰਜਾਬ ਨੂੰ ਬਰਬਾਦੀ ਵੱਲ ਧੱਕਣ ਦੇ ਇਸ ਸਰਕਾਰ ਨੇ ਕੁਛ ਨਹੀਂ ਕੀਤਾ। ਰੋਜ਼ ਗੈਂਗਸਟਰਸ ਦੀਆਂ ਕਾਲਾਂ ਆ ਰਹੀਆਂ ਨੇ, ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ, ਨਾ ਦਿਓ, ਜਿੱਥੇ ਜੀ ਚਾਵੇ, ਜਦੋਂ ਚਾਵੇ, ਜਿਹੜਾ ਮਰਜ਼ੀ ਆਵੇ, ਗੋਲੀ ਮਾਰ ਕੇ ਚਲੇ ਜਾਵੇ। ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗਦੀ। ਨਸ਼ੇ ਦੇ ਕਾਰੋਬਾਰ, ਰੋਜ਼ ਇੱਕ ਨੌਜਵਾਨ ਨਸ਼ੇ ਦੀ ਭੇਟ ਚੜ੍ਹਦਾ। ਇਹ ਤੇ ਤਿੰਨ ਮਹੀਨੇ 'ਚ ਨਸ਼ਾ ਖਤਮ ਕਰਨਾ ਸੀ। ਨਸ਼ਾ ਘਰ ਘਰ ਵਿਕਣ ਲੱਗ ਪਿਆ, ਪੂੜੀਆਂ ਘਰ ਘਰ ਪਹੁੰਚਣ ਲੱਗ ਪਈਆਂ। ਇਹ ਹੋਰ ਤੇ ਹੋਰ ਪਿੰਡ ਦੇ ਵਿੱਚ ਪੰਸਾਰੀ ਦੀ ਦੁਕਾਨ ਜਿਹੜੀ ਹੁੰਦੀ ਹੈ, ਕਰਿਆਨੇ ਦੀ ਦੁਕਾਨ ਹੁੰਦੀ ਹੈ, ਉੱਥੇ ਵੀ ਸ਼ਰੇਆਮ ਵਿਕਣ ਲੱਗ ਪਿਆ। ਫਰੇਬ ਦੀ ਰਾਜਨੀਤੀ ਦੇ ਇਲਾਵਾ ਇਹਦੇ ਕੋਲ ਕੰਮ ਕੋਈ ਨਹੀਂ। ਬਦਲਾਅ ਲੈ ਕੇ ਆਉਣ ਦੀ ਗੱਲ ਕਰਨ ਵਾਲੇ ਅੱਜ ਬਦਲਾਖੋਰੀ ਤੇ ਪਹੁੰਚ ਗਏ। ਹਰ ਚੌਥੇ ਦਿਨ ਤੁਹਾਨੂੰ ਐਡੀ ਵੱਡੀ ਲਿਸਟ ਲਿਖੇ ਦਿਖੇਗੀ ਜਦੋਂ ਤੁਸੀਂ ਇਹ ਗਵਰਨਮੈਂਟ EMPLOYEES ਦੇ ਟ੍ਰਾਂਸਫਰ ਕਰਦੇ ਹੋ। ਇੱਕ ਇੱਕ ਜ਼ਿਲ੍ਹੇ ਦਾ ਪੁਲਿਸ ਕਮਿਸ਼ਨਰ ਇਸ ਡੇਢ ਸਾਲ ਦੇ ਵਿੱਚ ਦੋ ਦੋ ਚਾਰ ਚਾਰ ਵਾਰੀ ਬਦਲੇ ਗਏ। ਹਰ ਜ਼ਿਲ੍ਹੇ ਦੇ ਐਸ ਐਸ ਪੀ ਦੋ ਦੋ ਚਾਰ ਚਾਰ ਵਾਰੀ ਬਦਲੇ ਗਏ। ਤੇ ਫਿਰ ਆਪਾਂ ਕਿਵੇਂ ਉਮੀਦ ਕਰਦੇ ਹਾਂ ਕਿ ਕਾਨੂੰਨ ਵਿਵਸਥਾ ਠੀਕ ਹੋ ਸਕਦੀ ਹੈ? ਨਾ ਕੋਈ ਇਹਨਾਂ ਤੇ ਵਿਸ਼ਵਾਸ ਕਰਦਾ, ਨਾ ਇਹ ਕਿਸੇ ਤੇ ਵਿਸ਼ਵਾਸ ਕਰਦਾ।
ਜਿਹੜੀ ਵਿਰੋਧੀ ਪਾਰਟੀਆਂ ਨੇ, ਉਹ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਪ੍ਰੈਸ ਕਾਨਫਰੰਸ ਵੀ ਕਰ ਰਹੇ ਨੇ ਨਾਲ ਹੀ।
ਜਿਹੜੇ ਸਰਕਾਰ ਨੇ ਵਾਅਦੇ ਕੀਤੇ ਵੀ ਨਹੀਂ ਸੀ ਸਾਡੀ ਨੇ, ਅਸੀਂ ਉਹ ਵੀ ਪੂਰੇ ਕਰਤੇ, ਠੀਕ ਹੈ ਨਾ? ਵਨ ਬਾਏ ਵਨ ਅਸੀਂ ਜੋ ਇਹ ਉਜੜਿਆ ਪਿਜੜਿਆ ਸਾਨੂੰ ਪਿੰਗਲਾ ਪੰਜਾਬ ਇਹਨਾਂ ਨੇ ਕਰਕੇ ਦਿੱਤਾ ਸੀਗਾ ਪਿਛਲੀਆਂ ਪਾਰਟੀਆਂ ਨੇ, ਉਹਨੂੰ ਸਾਰੇ ਆਪਾਂ ਘਰ ਵੀ ਕੋਈ ਲੈਂਦੇ ਹਾਂ, ਬਣਾਉਂਦੇ ਹਾਂ, ਅਤੇ ਉਹਨੂੰ ਵੀ ਤਿਆਰ ਤੁਰ ਕਰਨ ਨੂੰ, ਰਸੋਈ ਸੈੱਟ ਕਰਨ ਨੂੰ, ਡਰਾਇੰਗ ਰੂਮ ਸੈੱਟ ਕਰਨ ਨੂੰ, ਕਮਰਾ ਸੈੱਟ ਕਰਨ ਨੂੰ, ਵਿਹੜਾ ਸੈੱਟ ਕਰਨ ਨੂੰ, ਬਾਗ ਬਗੀਚਾ ਸੈੱਟ ਕਰਨ ਨੂੰ ਟਾਈਮ ਲੱਗਦਾ। ਇਹ ਵੀ ਇੱਕ ਪੰਜਾਬ ਵੀ ਸਾਡਾ ਉਸੇ ਤਰੀਕੇ ਨਾਲ ਇਹਨਾਂ ਨੇ ਉਜੜਿਆ ਪੁਜੜਿਆ ਸਾਨੂੰ ਦਿੱਤਾ। ਵਨ ਬਾਏ ਵਨ ਅਸੀਂ ਤਕਰੀਬਨ ਸੱਤਰ ਅੱਸੀ ਪਰਸੈਂਟ ਤੱਕ ਇਹਨੂੰ ਅਸੀਂ ਸਵਾਰ ਰਹੇ ਹਾਂ। ਬਾਕੀ ਵਿੱਚ ਨਸ਼ੇ ਦੇ ਉੱਤੇ ਵੀ ਪੂਰੀ ਤੁਸੀਂ ਦੇਖੋ, ਰੋਜ਼ ਅਸੀਂ ਇਹਦੇ ਉੱਤੇ ਵੀ ਬਹੁਤ ਨੱਥ ਪਾਈ ਜਾ ਰਹੀ। ਰੋਜ਼ ਅਸੀਂ ਤਸਕਰ ਫੜਦੇ ਹਾਂ, ਗੈਂਗਸਟਰ ਫੜ ਫੜ ਅੰਦਰ ਕਰਦੇ ਹਾਂ, ਉਹ ਤੋਂ ਸਾਡੇ ਵੱਲੋਂ ਕੋਈ ਕ- ਕਮੀ ਨਹੀਂ ਹੈਗੀ। ਬਾਕੀ ਤਾਂ ਸਾਨੂੰ ਪੰਜਾਬ ਦਾ ਪੂਰਾ ਸਹਿਯੋਗ ਆ, ਸਾਨੂੰ ਲੋਕਾਂ ਨੇ ਮੈਂਡੇਟ ਦਿੱਤਾ, ਸਾਡੇ ਤੇ ਵਿਸ਼ਵਾਸ ਆ। ਆ ਤੁਸੀਂ ਦੇਖੋ ਮੇਰੇ ਹਲਕੇ ਦੇ ਵਿੱਚ ਲੋਕ ਕਿਵੇਂ ਆਲੇ ਦੁਆਲੇ ਮੇਰੇ ਨਾਲ ਇੱਥੇ ਰੋਜ਼ ਇੰਨੇ ਅਸੀਂ ਕੰਮ ਕਰਦੇ ਹਾਂ ਲੋਕਾਂ ਦੇ, ਹਮੇਸ਼ਾ ਲੋਕਾਂ 'ਚ ਰਹਿਣ ਵਾਲੇ ਬੰਦੇ ਆ। ਇਸ ਕਰਕੇ ਸਾਰੇ ਕੰਮ ਕਰਾਂਗੇ। ਵਿਰੋਧੀਆਂ ਨੂੰ ਕਹੋ ਤੁਸੀਂ ਚਿੰਤਾ ਛੱਡੋ, ਤੁਸੀਂ ਆਪਣੇ ਆਪ ਨੂੰ ਸੁਧਾਰਨ ਦੀ ਚਿੰਤਾ ਕਰੋ।